ਭਾਨੇ ਤੈਨੂੰ ਭੁਲੇਖਾ ਤਾਂ ਨਾ ਵੀ ਏਜੰਟ ਹੈ, ਇਹਨਾਂ ਨੂੰ ਡਰਾ ਕੇ ਬਲੈਕਮੇਲ ਕਰਕੇ ਇਹਨਾਂ ਤੋਂ ਪੈਸੇ ਲੈ ਲੂੰਗਾ। ਤੈਨੂੰ ਕਿਆ ਲੱਗਦਾ ਅਸੀਂ ਏਜੰਟੀ ਤੋਂ ਹੀ ਰੋਟੀ ਖਾਂਦੇ ਆ? ਸਭ ਤੋਂ ਪਹਿਲਾਂ ਅਸੀਂ ਕਿਸਾਨ ਹੈ, ਬਿਲਡਰ ਹੈ, ਅੱਧਾ ਸ਼ਹਿਰ ਵਸਾਇਆ ਹੋਇਆ ਸਾਡਾ। ਇਹ ਕੰਮ ਤਾਂ ਅਸੀਂ ਸ਼ੌਂਕੀਆ ਕਰਦੇ ਹਾਂ, ਲੋਕਾਂ ਦੀ ਸੇਵਾ ਲਈ ਕਰਦੇ ਹਾਂ। ਤੈਨੂੰ ਦੱਸਦੇ ਆ ਘਰੇ ਕਚਹਿਰੀ ਕਿਵੇਂ ਲਾਈਦੀ ਹੈ। ਕੱਲਾ ਸਾਡੇ ਲਈ ਨਹੀਂ, ਪੰਜਾਬ ਦੇ ਕਿਸੇ ਵੀ ਕਾਰੋਬਾਰੀ ਨੂੰ ਇਹ ਬਲੈਕਮੇਲਰ ਲੋਕ ਸਾਡੇ ਕੈਨੇਡਾ, ਆਸਟ੍ਰੇਲੀਆ ਗਏ ਹੋਏ ਬੱਚਿਆਂ ਨੂੰ ਗੁੰਮਰਾਹ ਕਰ ਰਿਹਾ। ਉਹਨਾਂ ਨੂੰ ਕਹਿ ਰਿਹਾ ਵੀ ਸਾਨੂੰ ਵੀਡੀਓ ਭੇਜ ਦਿਓ, ਇਹਨਾਂ ਦੇ ਖਿਲਾਫ ਕੋਈ ਬਣਾ ਕੇ ਕੋਈ ਸਬੂਤ ਦੇ ਦਿਓ। 5000 ਬੱਚਿਆਂ ਦੀ ਵੀਡੀਓ ਮੰਗਾ ਰਿਹਾ ਜਿਹੜੀ ਸਾਡੇ ਹੱਕ 'ਚ ਹੈ। ਜੇ ਉਹ 15-20 ਲੱਖ ਲਾ ਕੇ ਜਾਂਦਾ ਨਾ ਤਾਂ 50 ਲੱਖ ਪਿੰਡ ਮੋੜਦਾ ਵੀ ਹੈ। ਪੰਜਾਬ ਦੀ ਜਿਹੜੀ ਇਕਨੋਮੀ ਹੈ ਉਹ NRI ਭਰਾਵਾਂ ਦੇ ਸਿਰ ਤੇ ਚੱਲਦੀ ਹੈ। ਸਵੇਰੇ ਉੱਠ ਕੇ ਜੀਭ ਹਿਲਾ ਦਿੰਦੇ ਆ, ਨੁਕਸਾਨ ਕਿਸੇ ਹੋਰ ਮਾਵਾਂ ਦੇ ਪੁੱਤਾਂ ਦਾ ਹੁੰਦਾ। ਪਰ ਇਹਨੂੰ ਤਾਂ ਮੈਂ ਦੇਖਿਆ ਹੀ ਦੋ ਕੁ ਦਿਨਾਂ ਤੋਂ ਜਿਹੜਾ ਇਹ ਗੰਦ ਪਰੋਸ ਰਿਹਾ। ਮੈਂ ਇਹਦੇ ਸਮਰਥਕਾਂ ਤੋਂ ਪੁੱਛਣਾ ਚਾਹੁੰਦਾ ਵੀ ਤੁਸੀਂ ਵੀ ਆਪਣੇ ਧੀਆਂ ਭੈਣਾਂ ਦੇ ਫੋਨਾਂ 'ਚੋਂ ਤਾਂ ਇਹਨੂੰ ਬਲੌਕ ਕੀਤਾ ਹੀ ਹੋਣਾ। ਜਿਹੜਾ ਇਹ ਇਮੀਗ੍ਰੇਸ਼ਨ ਇੰਡਸਟਰੀ ਵਿੱਚ ਕੁੜੀਆਂ ਨੂੰ ਗੰਦਮੰਦ ਬੋਲਦਾ, ਗਾਲਾਂ ਕੱਢਦਾ, ਕਿੰਨੀਆਂ ਕੁੜੀਆਂ ਡਿਪਰੈਸ਼ਨ 'ਚ ਚਲੀਆਂ ਗਈਆਂ ਹੋਣਗੀਆਂ। 2 ਸਾਲ ਬਾਅਦ ਇਹ ਮਾਫੀ ਮੰਗ ਲਵੇ, ਕਿਆ ਉਹਦੀ ਭਰਮਾਈ ਹੋ ਜੂਗੀ? ਇਹ ਹਿੱਕ ਥਾਪੜ ਕੇ ਕਹਿੰਦਾ ਹੈ ਨਾ ਵੀ ਮੈਂ ਕੋਈ ਨਸ਼ਾ ਨਹੀਂ ਕਰਦਾ, ਅਸੀਂ ਆਪਣੇ ਖਰਚੇ ਤੇ ਅਸੀਂ ਡਾਕਟਰਾਂ ਦੀ ਟੀਮ ਅਸੀਂ ਭੇਜੂਗੇ, ਇਹ ਲਾਈਵ ਹੋ ਕੇ ਆਪਣਾ ਡੋਪ ਟੈਸਟ ਕਰਾਵੇ। ਨਵੇਂ ਜਵਾਕ ਸੋਸ਼ਲ ਮੀਡੀਆ ਉੱਤੇ ਕੰਟੈਂਟ ਪਾ ਕੇ ਆਪਣੀ ਰੋਜੀ ਰੋਟੀ ਚਲਾ ਰਹੇ ਆ, ਜਿਹਦੀ ਸਾਨੂੰ ਦੁੱਗਣੀ ਚੌਗਣੀ ਖੁਸ਼ੀ ਹੈ। ਹੁਣ ਲੋਕਾਂ ਨੂੰ ਬਲੈਕਮੇਲ ਕਰਦਾ, ਪੁਆੜੇ ਪਾਉਣਾ ਲੋਕਾਂ ਦੇ ਘਰਾਂ। ਤੈਨੂੰ ਪਤਾ ਤੇਰੀਆਂ ਤੇ ਤੁਹਾਡੇ ਵਰਗਿਆਂ ਦੀਆਂ ਇਹ ਕਰਤੂਤਾਂ ਕਰਕੇ ਕਿੰਨਾ ਨੁਕਸਾਨ ਹੋ ਰਿਹਾ ਪੰਜਾਬ ਦਾ। ਮੈਂ ਸ਼ਰਤ ਲਾ ਕੇ ਕਹਿਣਾ, 2 ਮਹੀਨੇ ਇਹ ਆਪਦੇ ਪੇਜ ਬੰਦ ਕਰਕੇ ਆਪ ਦੀ ਕਾਬਲੀਅਤ ਤੇ ਰੋਟੀ ਕਮਾ ਕੇ ਦਿਖਾਉਣ। ਤੇਰਾ ਰੌਲਾ ਸਿਰਫ ਚੈਨਲ ਮੋਨੋਟਾਈਜੇਸ਼ਨ ਦਾ ਹੈ। ਏਜੰਟਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਲਵਾਂ, ਮੰਤਰੀਆਂ ਨੂੰ ਬਲੈਕਮੇਲ ਕਰਕੇ ਫੇਮ ਲਵਾਂ। ਇਹਨੂੰ ਇਹ ਸੀ ਵੀ ਮੈਂ ਐਵੇਂ ਹੀ ਤਾਰਿਆਂ ਦੇ ਉੱਤੇ ਆਪਣਾ ਦਬਦਬਾ ਬਣਾ ਕੇ ਇੰਡਸਟਰੀ 'ਚ ਕੰਮ ਮੰਗਾਂ, ਜਿਹੜੀ ਕਿ ਇਹਦੀ ਕਾਬਲੀਅਤ ਹੈ ਨਹੀਂ। ਕਾਬਲੀਅਤ ਦੇ ਮੁਤਾਬਕ ਤਾਂ ਕੰਮ ਨਹੀਂ ਮਿਲਦਾ। ਹੁਣ ਮੈਂ ਤੁਹਾਨੂੰ ਇਹਦੀ ਬਲੈਕਮੇਲਿੰਗ ਦੀ ਸਭ ਤੋਂ ਵੱਡੀ ਐਗਜ਼ਾਮਪਲ ਦਿੰਦਾ। ਇਹਨੇ ਉਹ ਕੰਪਨੀਆਂ ਟਾਰਗੇਟ ਕਰੀਆਂ ਜਿਨ੍ਹਾਂ ਨਾਲ ਮਸ਼ਹੂਰ ਫਿਲਮ ਸਿਤਾਰੇ ਜੁੜੇ ਹੋਏ ਸੀ। ਜਿਵੇਂ ਕਿ ਮੈਂ ਆਪਣੀ ਪੁਰਾਣੀ ਵੀਡੀਓ ਵਿੱਚ ਵੀ ਦੱਸਿਆ ਵੀ ਹਰ ਫੀਲਡ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ। ਹੋ ਸਕਦਾ ਸਾਡੀ ਫੀਲਡ ਵਿੱਚ ਮਾੜੇ ਲੋਕ ਵੱਧ ਹੋਣ। ਅਸੀਂ ਟੈਕਸ ਭਰਦੇ ਹਾਂ ਕਰੋੜਾਂ ਰੁਪਈਆ, ਅਸੀਂ ਪੰਜਾਬ 'ਚ ਕੰਮ ਕਰੀਏ ਜਾਂ ਆਪਣੇ ਦਫ਼ਤਰ, ਆਪਦੇ ਕਾਰੋਬਾਰ ਚੰਡੀਗੜ੍ਹ, ਹਰਿਆਣੇ, ਹੋਰ ਸਟੇਟਾਂ 'ਚ ਲੈ ਜਾਈਏ। ਆ 2 ਦਿਨਾਂ ਤੋਂ ਜਦ ਤੋਂ ਅਸੀਂ ਆ ਬਲੈਕਮੇਲਰਾਂ ਦੇ ਖਿਲਾਫ ਮੋਰਚਾ ਖੋਲ੍ਹਿਆ, ਅਸੀਂ ਹੈਰਾਨ ਹੋ ਗਏ। ਸਾਨੂੰ ਪੰਜਾਬ 'ਚੋਂ ਹਜ਼ਾਰਾਂ ਕਾਰੋਬਾਰੀਆਂ ਦੀ ਕਾਲ ਆਈ। ਅਸੀਂ ਚੰਗੇ 10 ਵਕੀਲਾਂ ਦਾ, ਸੀਨੀਅਰ 10 ਵਕੀਲਾਂ ਦਾ ਪੈਨਲ ਸ਼ੁਰੂ ਕੀਤਾ ਹੈ। ਜਿਹੜਾ ਵਕੀਲਾਂ ਦਾ ਖਰਚਾ ਝੱਲਣ ਦੀ ਸਮਰੱਥਾ ਵੀ ਨਹੀਂ ਰੱਖਦਾ ਹੋਊਗਾ, ਅਸੀਂ ਉਹਨਾਂ ਦਾ ਫ੍ਰੀ ਕੇਸ ਲੜਾਂਗੇ। ਪਰ ਮੈਂ ਬਲੈਕਮੇਲਰ ਮਾਫੀਆ ਨੂੰ ਕਹਿਣਾ ਚਾਹੁੰਦਾ, ਤੁਸੀਂ 10-20 ਲੋਕਾਂ ਨੂੰ ਗੁੰਮਰਾਹ ਕਰ ਲੂੰਗੇ, 5000 ਬੱਚਿਆਂ ਦੀ ਵੀਡੀਓ ਮੰਗਾ ਰਿਹਾ ਜਿਹੜੀ ਸਾਡੇ ਹੱਕ 'ਚ ਹੈ। ਮੈਂ ਗੁਰਿੰਦਰ ਸਿੰਘ skybird ਤੋਂ। ਜਿਵੇਂ ਕਿ 2 ਦਿਨ ਪਹਿਲਾਂ ਮੈਂ ਆਪਣਾ ਪੱਖ ਰੱਖਿਆ ਸੀ, ਮੈਨੂੰ ਪੰਜਾਬ ਦੇ ਸਾਰੇ ਵੱਡੇ ਛੋਟੇ ਕਾਰੋਬਾਰੀਆਂ ਭਰਾਵਾਂ ਨੇ ਉਸ ਚੀਜ਼ ਲਈ ਹੱਲਾਸ਼ੇਰੀ ਦਿੱਤੀ ਵੀ ਤੂੰ ਇਹ ਬਲੈਕਮੇਲ ਮਾਫੀਆ ਨੂੰ ਹੱਥ ਪਾਇਆ, ਅਸੀਂ ਸਾਰੇ ਬਹੁਤ ਦੁਖੀ ਹਾਂ ਇਹ ਤੋਂ, ਤੇ ਆਮ ਪਬਲਿਕ ਨੇ ਵੀ ਸਾਨੂੰ ਐਪਰੀਸ਼ੀਏਟ ਕੀਤਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਦੋਸਤੋ, ਅਸੀਂ ਕੰਮਕਾਰ ਵਾਲੇ ਬੰਦੇ ਆਂ, ਅਸੀਂ ਹਰ ਰੋਜ਼ ਵੀਡੀਓ ਨਹੀਂ ਖੇਡ ਸਕਦੇ, ਕਾਰੋਬਾਰੀ ਰੁਝੇਵੇਂ ਹੁੰਨੇ ਆ। ਸਾਨੂੰ ਇਹ ਸੁਣਨ ਨੂੰ ਮਿਲਿਆ ਵੀ ਇਹ ਬਲੈਕਮੇਲਰ ਮਾਫੀਆ ਸਾਡੇ ਕੈਨੇਡਾ ਆਸਟ੍ਰੇਲੀਆ ਗਏ ਹੋਏ ਬੱਚਿਆਂ ਨੂੰ ਗੁੰਮਰਾਹ ਕਰ ਰਿਹਾ, ਉਹਨਾਂ ਨੂੰ ਕਹਿ ਰਿਹਾ ਵੀ ਸਾਨੂੰ ਵੀਡੀਓ ਭੇਜ ਦਿਓ, ਇਹਨਾਂ ਦੇ ਖਿਲਾਫ ਕੋਈ ਬਣਾ ਕੇ ਕੋਈ ਸਬੂਤ ਦੇ ਦਿਓ। ਪਰ ਮੈਂ ਬਲੈਕਮੇਲਰ ਮਾਫੀਆ ਨੂੰ ਕਹਿਣਾ ਚਾਹੁੰਦਾ, ਤੁਸੀਂ 10-20 ਲੋਕਾਂ ਨੂੰ ਗੁੰਮਰਾਹ ਕਰ ਲੂੰਗੇ, ਮੈਂ 5000 ਬੱਚਿਆਂ ਦੀ ਵੀਡੀਓ ਮੰਗਾ ਰਿਹਾ ਜਿਹੜੀ ਸਾਡੇ ਹੱਕ 'ਚ ਹੈ, ਜਿਹੜੇ ਵਿਦੇਸ਼ ਪੜ੍ਹ ਰਹੇ ਹੈ ਤੇ ਜਿਨ੍ਹਾਂ ਦੀਆਂ ਜ਼ਿੰਦਗੀਆਂ ਬਣ ਗਈਆਂ। ਸਾਡੇ ਪੇਜ ਦੇ ਉੱਤੇ ਵੀ ਜਾ ਕੇ ਤੁਸੀਂ ਦੇਖ ਸਕਦੇ ਆ ਹਜ਼ਾਰਾਂ ਬੱਚਿਆਂ ਦੀਆਂ ਵੀਡੀਓ, ਉਹਨਾਂ ਦੀ ਜਰਨੀ ਕਿਵੇਂ ਦੇ ਪਰਿਵਾਰ ਤੇ। ਅਸੀਂ ਆਪਣੇ ਪੇਜ ਤੇ ਇਕੱਲਾ ਵੀਜ਼ਾ ਲੱਗੇ ਹੋਏ ਦੇ ਪਾਸਪੋਰਟ ਦੀ ਫੋਟੋ ਨਹੀਂ ਪਾਉਂਦੇ, ਅਸੀਂ ਬੱਚੇ ਦੇ ਪਰਿਵਾਰ ਤੋਂ ਲੈ ਕੇ ਕਿਵੇਂ ਦਾ ਘਰ ਸੀਗਾ, ਕਿਵੇਂ ਵੀਜ਼ਾ ਲੱਗਿਆ, ਕਿਵੇਂ ਸਾਡੇ ਕੋਲ ਆਇਆ, ਸਾਰੀ ਜਰਨੀ ਇੱਕ ਇੱਕ ਬੱਚੇ ਦਾ ਅਸੀਂ ਰਿਕਾਰਡ ਪਾਇਆ ਹੋਇਆ। ਇਸ ਤੋਂ ਬਿਨਾਂ 250-300 ਬੱਚਾ ਉਹ ਹੈ ਜਿਨ੍ਹਾਂ ਦਾ ਪਿਛਲੇ 2 ਮਹੀਨਿਆਂ 'ਚ ਵੀਜ਼ਾ ਲੱਗਿਆ, ਜਿਹੜੇ ਹਲੇ ਇੰਡੀਆ ਦੇ ਵਿੱਚ ਹੈ, ਉਹਨਾਂ ਦੇ ਪਰਿਵਾਰ, ਉਹ ਬੱਚੇ, ਉਹਨਾਂ ਦਾ ਵੀ ਮੈਂ ਇਕੱਠ ਕਰ ਰਿਹਾ 2-3 ਦਿਨਾਂ ਦੇ ਵਿੱਚ। ਉਹਨਾਂ ਨੂੰ ਸੱਦ ਕੇ ਪੁੱਛੂੰਗਾ ਵੀ ਹਾਂ ਵੀ ਦੱਸੋ, ਭਾਨਾ ਤਾਂ ਕਹਿੰਦਾ ਠੱਗੀ ਹੋ ਗਈ, ਇਹ ਠੱਗੀਆਂ ਮਾਰਦੇ, ਦੱਸੋ ਤੁਹਾਡੇ ਨਾਲ ਕਿਹੜੀ ਠੱਗੀ ਹੋਈ। ਆ 2 ਦਿਨਾਂ ਤੋਂ ਜਦ ਤੋਂ ਅਸੀਂ ਆ ਬਲੈਕਮੇਲਰਾਂ ਦੇ ਖਿਲਾਫ ਮੋਰਚਾ ਖੋਲ੍ਹਿਆ, ਅਸੀਂ ਹੈਰਾਨ ਹੋ ਗਏ। ਸਾਨੂੰ ਪੰਜਾਬ 'ਚੋਂ ਹਜ਼ਾਰਾਂ ਕਾਰੋਬਾਰੀਆਂ ਦੀ ਕਾਲ ਆਈ, ਸਾਡੇ ਸਾਰੇ ਇਲਾਕੇ ਦੇ ਲੋਕ, ਲੱਖਾਂ ਲੋਕ ਇਕੱਠੇ ਹੋਣ ਨੂੰ ਫਿਰਦੇ ਆ। ਉਹ ਸਾਨੂੰ ਕਹਿੰਦੇ ਵੀ ਤੁਸੀਂ ਕੋਈ ਦਿਨ ਰੱਖੋ, ਆਪਾਂ ਇਕੱਠ ਕਰਦੇ ਆਂ, ਆਪਾਂ ਸਰਕਾਰ ਨੂੰ ਪੁੱਛਦੇ ਆਂ, ਆਪਾਂ ਮਾਨ ਸਾਹਿਬ ਨੂੰ ਪੁੱਛਦੇ ਵੀ ਮਾਨ ਸਾਹਿਬ ਅਸੀਂ ਟੈਕਸ ਭਰਦੇ ਆਂ ਕਰੋੜਾਂ ਰੁਪਈਆ, ਅਸੀਂ ਪੰਜਾਬ 'ਚ ਕੰਮ ਕਰੀਏ ਜਾਂ ਆਪਣੇ ਦਫ਼ਤਰ ਆਪਦੇ ਕਾਰੋਬਾਰ ਚੰਡੀਗੜ੍ਹ, ਹਰਿਆਣੇ, ਹੋਰ ਸਟੇਟਾਂ 'ਚ ਲੈ ਜਾਈਏ। ਇੰਨੇ ਦੁਖੀ ਆਏ ਹੋਏ ਆ ਲੋਕ ਇਹਨਾਂ ਤੋਂ। ਇਹ ਤਾਂ ਹਰ ਬੰਦਾ ਦੁਖੀ, ਹਰੇਕ ਤਾਂ ਬਸ ਉਡੀਕ ਕਰ ਰਹੇ ਤੇ ਵੀ ਕੋਈ ਮੂਹਰੇ ਹੋ ਕੇ ਬੋਲੇ। ਉਹੀ ਗੱਲ ਆ ਗਈ ਵੀ ਬਿੱਲੀ ਦੇ ਗਲ ਵਿੱਚ ਟੱਲੀ ਕੌਣ ਟੰਗੂਗਾ। ਪਰ ਇਹ ਬਲੈਕਮੇਲਰਾਂ ਨੂੰ ਦੇ ਖਿਲਾਫ ਜੇ ਅਸੀਂ ਜੰਗ ਸ਼ੁਰੂ ਕਰੀ ਹੈ, ਅਸੀਂ ਪਿੱਛੇ ਨਹੀਂ ਹਟੂਗੇ। ਕੱਲਾ ਸਾਡੇ ਲਈ ਨਹੀਂ, ਪੰਜਾਬ ਦੇ ਕਿਸੇ ਵੀ ਕਾਰੋਬਾਰੀ ਨੂੰ ਇਹ ਬਲੈਕਮੇਲਰ ਲੋਕ ਤੰਗ ਕਰਨਗੇ ਤਾਂ ਅਸੀਂ ਇਹਨਾਂ ਦੇ ਖਿਲਾਫ ਲੜਾਈ ਲੜਾਂਗੇ। ਅਸੀਂ ਚੰਗੇ 10 ਵਕੀਲਾਂ ਦਾ, ਸੀਨੀਅਰ 10 ਵਕੀਲਾਂ ਦਾ ਪੈਨਲ ਸ਼ੁਰੂ ਕੀਤਾ ਹੈ। ਜਿਹੜਾ ਵਕੀਲਾਂ ਦਾ ਖਰਚਾ ਝੱਲਣ ਦੀ ਸਮਰੱਥਾ ਵੀ ਨਹੀਂ ਰੱਖਦਾ ਹੋਊਗਾ, ਅਸੀਂ ਉਹਨਾਂ ਦਾ ਫ੍ਰੀ ਕੇਸ ਲੜਾਂਗੇ। ਪਰ ਅਸੀਂ ਪੰਜਾਬ ਦੇ ਹਰ ਕਾਰੋਬਾਰੀ ਨੂੰ ਬਚਾਉਣਾ ਹੈ। ਭਾਨੇ, ਤੂੰ ਮਾਣਯੋਗ ਅਦਾਲਤਾਂ ਨੂੰ ਚੈਲੰਜ ਕੀਤਾ ਹੈ। ਤੂੰ ਕਹਿਣਾ ਏ ਮੇਰੇ ਘਰੇ ਕਚਹਿਰੀ ਲੱਗਦੀ ਹੈ, ਇੱਕ ਧਿਰ ਆਪਣਾ ਪੱਖ ਰੱਖ ਗਈ, ਤੁਸੀਂ ਵੀ ਆਪਣਾ ਪੱਖ ਰੱਖ ਦਿਓ। ਅਸੀਂ ਤਾਂ ਆਪਣਾ ਪੱਖ ਹੁਣ ਮਾਣਯੋਗ ਅਦਾਲਤ ਵਿੱਚ ਰੱਖੂਗੇ। ਤੈਨੂੰ ਦੱਸਦੇ ਆ ਘਰੇ ਕਚਹਿਰੀ ਕਿਵੇਂ ਲਾਈਦੀ ਹੈ, ਮਾਣਯੋਗ ਅਦਾਲਤ ਨੂੰ ਕਿਵੇਂ ਚੈਲੰਜ ਕਰੀਦਾ। ਭਾਨੇ, ਤੂੰ ਮਾਣਯੋਗ ਅਦਾਲਤਾਂ ਦਾ ਅਪਮਾਨ ਕੀਤਾ ਹੈ। ਭਾਨੇ, ਤੈਨੂੰ ਭੁਲੇਖਾ ਤਾਂ ਨਾ ਵੀ ਏਜੰਟ ਹੈ, ਇਹਨਾਂ ਨੂੰ ਡਰਾ ਕੇ ਬਲੈਕਮੇਲ ਕਰਕੇ ਇਹਨਾਂ ਤੋਂ ਪੈਸੇ ਲੈ ਲੂੰਗਾ।
ਇਹਨਾਂ ਦੀ ਰੋਟੀ ਪਤਾ ਨਹੀਂ ਇਸੇ ਕੰਮ ਤੋਂ ਹੀ ਚੱਲਦੀ ਹੈ। ਇਹੋ ਜਿਹੀਆਂ 10 ਕੰਪਨੀਆਂ ਵਾਰ ਦੂੰਗਾ ਤੇਰੇ ਵਰਗੇ ਬਲੈਕਮੇਲਰਾਂ ਨੂੰ ਸਬਕ ਸਿਖਾਉਣ ਲਈ, ਪੰਜਾਬ ਦੇ ਜਿਹੜੇ ਬਲੈਕਮੇਲਰ ਕਾਰੋਬਾਰੀਆਂ ਨੂੰ ਤੰਗ ਕਰਦੇ ਆ, ਉਹਨਾਂ ਨੂੰ ਪੰਜਾਬ ਚੋਂ ਭਜਾਉਣ ਲਈ। ਤੈਨੂੰ ਕਿਆ ਲੱਗਦਾ ਅਸੀਂ ਏਜੰਟੀ ਤੋਂ ਹੀ ਰੋਟੀ ਖਾਂਦੇ ਆ? ਸਭ ਤੋਂ ਪਹਿਲਾਂ ਅਸੀਂ ਕਿਸਾਨ ਐ, ਬਿਲਡਰ ਐ, ਅੱਧਾ ਸ਼ਹਿਰ ਵਸਾਇਆ ਹੋਇਆ ਸਾਡਾ। ਇਹ ਕੰਮ ਤਾਂ ਅਸੀਂ ਸ਼ੌਂਕੀਆ ਕਰਦੇ ਆਂ, ਲੋਕਾਂ ਦੀ ਸੇਵਾ ਲਈ ਕਰਦੇ ਆਂ। ਤੇਰੇ ਸਾਰੇ ਵਹਿਮ ਕੱਢੂੰਗਾ। ਹੁਣ ਤੈਨੂੰ ਨੋਟਿਸ ਆ ਰਿਹਾ, ਇਹ ਕਹਿ ਕੇ ਨਾ ਮੋੜ ਦੀਂ ਵੀ ਘਰੇ ਨਹੀਂ ਹੈਗਾ, ਬੰਦਿਆਂ ਵਾਂਗੂ ਕੇਸ ਲੜੀਂ। ਹੁਣ ਮੈਂ ਤੁਹਾਨੂੰ ਇਹਦੀ ਬਲੈਕਮੇਲਿੰਗ ਦੀ ਸਭ ਤੋਂ ਵੱਡੀ ਐਗਜ਼ਾਮਪਲ ਦਿੰਦਾ। ਇਹਨੇ ਉਹ ਕੰਪਨੀਆਂ ਟਾਰਗੇਟ ਕਰੀਆਂ ਜਿਨ੍ਹਾਂ ਨਾਲ ਮਸ਼ਹੂਰ ਫਿਲਮ ਸਿਤਾਰੇ ਜੁੜੇ ਹੋਏ ਸੀ, ਕਿਉਂਕਿ ਆਰਟਿਸਟ ਬੜੀ ਸੈਂਸਿਟਿਵ ਸੁਸਾਇਟੀ ਹੈ। ਆਰਟਿਸਟ ਨੇ ਸਮਾਜ 'ਚ ਲੋਕਾਂ 'ਚ ਵਿਚਰਨਾ ਹੁੰਦਾ, ਉਹ ਕਿਸੇ ਦੇ ਖਿਲਾਫ ਬੋਲ ਨਹੀਂ ਸਕਦੇ। ਇਹਨੂੰ ਇਹ ਸੀ ਵੀ ਮੈਂ ਐਵੇਂ ਹੀ ਸਿਤਾਰਿਆਂ ਦੇ ਉੱਤੇ ਆਪਣਾ ਦਬਦਬਾ ਬਣਾ ਕੇ ਇੰਡਸਟਰੀ 'ਚ ਕੰਮ ਮੰਗਾਂ, ਜਿਹੜੀ ਕਿ ਇਹਦੀ ਕਾਬਲੀਅਤ ਹੈ ਨਹੀਂ। ਕਾਬਲੀਅਤ ਦੇ ਮੁਤਾਬਕ ਤਾਂ ਕੰਮ ਨਹੀਂ ਮਿਲਦਾ। ਸਿਤਾਰਿਆਂ ਨੂੰ ਬਲੈਕਮੇਲ ਕਰਕੇ ਉੱਥੇ ਕੰਮ ਲਵਾਂ, ਏਜੰਟਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਲਵਾਂ, ਮੰਤਰੀਆਂ ਨੂੰ ਬਲੈਕਮੇਲ ਕਰਕੇ ਫੇਮ ਲਵਾਂ। ਆ ਇਹਨਾਂ ਦਾ ਕਿੱਤਾ ਏ। ਤੇਰਾ ਹੋਰ ਕੋਈ ਰੌਲਾ ਨਹੀਂ, ਤੇਰਾ ਰੌਲਾ ਸਿਰਫ ਚੈਨਲ ਮੋਨੋਟਾਈਜੇਸ਼ਨ ਦਾ ਏ। ਜੇ ਤੇਰੇ ਆਹ ਚੈਨਲ ਮੋਨੋਟਾਈਜੇਸ਼ਨ ਵਾਲਾ ਸਿਸਟਮ ਬੰਦ ਹੋ ਜਾਵੇ ਨਾ, ਇੱਕ ਮਹੀਨੇ 'ਚ ਪਤਾ ਲੱਗ ਜੂਗਾ ਤੈਨੂੰ ਕਿਹੜਾ ਕੁ ਪੰਜਾਬ ਦਾ ਦਰਦ ਹੈ, ਤੂੰ ਕਿੱਥੇ ਕਚਹਿਰੀਆਂ ਲਾਊਂਗਾ, ਤੇਰਾ ਕੀ ਬਣਦਾ। ਲੋਕ ਸਵੇਰੇ ਉੱਠ ਕੇ ਸਰਬੱਤ ਦਾ ਭਲਾ ਮੰਗਦੇ ਆ, ਪਰ ਇਹ ਬਲੈਕਮੇਲਰ ਲੋਕ ਸਵੇਰੇ ਉੱਠ ਕੇ ਇਹ ਦੇਖਦੇ ਹੁੰਦੇ ਪੰਜਾਬ 'ਚ ਅੱਗ ਕਿੱਥੇ ਲੱਗੀ ਹੈ, ਅਸੀਂ ਵਿਊ ਕਿੱਥੋਂ ਇਕੱਠੇ ਕਰਨੇ ਆ। ਲੋਕਾਂ ਦੇ ਕਲੇਸ਼ ਦੇ ਵਿੱਚੋਂ ਇਹਨਾਂ ਦੀ ਰੋਟੀ ਚੱਲਦੀ ਹੈ। ਇਹਨਾਂ ਦਾ ਮਸਲਾ ਸਿਰਫ ਚੈਨਲ ਪੇਜ ਮੋਨੋਟਾਈਜੇਸ਼ਨ ਦਾ ਹੈ। ਮੈਂ ਸ਼ਰਤ ਲਾ ਕੇ ਕਹਿਣਾ, 2 ਮਹੀਨੇ ਇਹ ਆਪਦੇ ਪੇਜ ਬੰਦ ਕਰਕੇ ਆਪ ਦੀ ਕਾਬਲੀਅਤ ਤੇ ਰੋਟੀ ਕਮਾ ਕੇ ਦਿਖਾਉਣ। 2 ਮਹੀਨੇ ਇਹ ਭਲਾ ਕਰਕੇ ਦਿਖਾਉਣ ਬਿਨਾਂ ਪੇਜਾਂ ਤੋਂ ਪੰਜਾਬ ਦਾ। ਸਿਰਫ ਇਹਨਾਂ ਨੂੰ ਚੈਨਲਾਂ ਦਾ, ਵਿਊਆਂ ਦਾ, ਮੋਨੋਟਾਈਜੇਸ਼ਨ ਦਾ ਮਸਲਾ ਏ, ਹੋਰ ਕੋਈ ਗੇਮ ਨਹੀਂ। ਭਾਨਾ ਕਹਿੰਦਾ ਮੈਂ ਆਪਣਾ ਕਰੀਅਰ ਦਾਅ ਤੇ ਲਾ ਕੇ ਆਇਆ ਲੋਕਾਂ ਦੀ ਸੇਵਾ ਕਰਨ ਲਈ। ਭਾਨੇ, ਤੂੰ ਕਿਹੜਾ ਕਰੀਅਰ ਦਾਅ ਤੇ ਲਾ ਕੇ ਆਇਆ ਬਾਈ? ਬਹੁਤ ਤੂੰ ਛੋਲੇ ਫਿਲਮ ਛੱਡ ਕੇ ਆਇਆ, ਗੰਦੀਆਂ ਫਿਲਮਾਂ ਬਣਾਉਂਦਾ ਤਾ, ਹੁਣ ਲੋਕਾਂ ਨੂੰ ਬਲੈਕਮੇਲ ਕਰਦਾ, ਪੁਆੜੇ ਪਾਉਣਾ ਲੋਕਾਂ ਦੇ ਘਰਾਂ। ਜਿਵੇਂ ਕਿ ਮੈਂ ਆਪਣੀ ਪੁਰਾਣੀ ਵੀਡੀਓ ਵਿੱਚ ਵੀ ਦੱਸਿਆ ਵੀ ਹਰ ਫੀਲਡ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ। ਹੋ ਸਕਦਾ ਸਾਡੀ ਫੀਲਡ ਵਿੱਚ ਮਾੜੇ ਲੋਕ ਵੱਧ ਹੋਣ। ਬਹੁਤ ਵਧੀਆ ਵਧੀਆ ਨਵੇਂ ਜਵਾਕ ਸੋਸ਼ਲ ਮੀਡੀਆ ਉੱਤੇ ਕੰਟੈਂਟ ਪਾ ਕੇ ਆਪਣੀ ਰੋਜੀ ਰੋਟੀ ਚਲਾ ਰਹੇ ਆ, ਜਿਹਦੀ ਸਾਨੂੰ ਦੁੱਗਣੀ ਚੌਗਣੀ ਖੁਸ਼ੀ ਹੈ। ਪਰ ਇਹਨੂੰ ਤਾਂ ਮੈਂ ਦੇਖਿਆ ਹੀ ਦੋ ਕੁ ਦਿਨਾਂ ਤੋਂ ਹੈ, ਜਿਹੜਾ ਇਹ ਗੰਦ ਪਰੋਸ ਰਿਹਾ ਹੈ। ਮੈਂ ਇਹਦੇ ਸਮਰਥਕਾਂ ਤੋਂ ਪੁੱਛਣਾ ਚਾਹੁੰਦਾ ਵੀ ਤੁਸੀਂ ਵੀ ਆਪਣੀ ਧੀਆਂ ਭੈਣਾਂ ਦੇ ਫੋਨਾਂ ਚੋਂ ਤਾਂ ਇਹਨੂੰ ਬਲੌਕ ਕੀਤਾ ਹੀ ਹੋਣਾ। ਹੁਣ ਮੈਨੂੰ ਇਹ ਦੱਸੋ, ਜਿਹੜਾ ਇਹ ਇਮੀਗ੍ਰੇਸ਼ਨ ਇੰਡਸਟਰੀ ਵਿੱਚ ਕੁੜੀਆਂ ਨੂੰ ਗੰਦਮੰਦ ਬੋਲਦਾ, ਗਾਲਾਂ ਕੱਢਦਾ, ਕਿੰਨੀਆਂ ਕੁੜੀਆਂ ਡਿਪਰੈਸ਼ਨ 'ਚ ਚਲੀਆਂ ਗਈਆਂ ਹੋਣਗੀਆਂ। 2 ਸਾਲ ਬਾਅਦ ਇਹ ਮਾਫੀ ਮੰਗ ਲਵੇ, ਕਿਆ ਉਹਦੀ ਭਰਮਾਈ ਹੋ ਜੂਗੀ? ਇਹ ਦੁਨੀਆ ਜਹਾਨ ਦੇ ਨਸ਼ੇ ਕਰਕੇ ਕਿਸੇ ਨੂੰ ਵੀ ਫੋਨ ਲਾ ਕੇ ਬਲੈਕਮੇਲ ਕਰਨ ਲੱਗ ਜਾਂਦਾ। ਇਹ ਹਿੱਕ ਥਾਪੜ ਕੇ ਕਹਿੰਦਾ ਹੈ ਨਾ ਵੀ ਮੈਂ ਕੋਈ ਨਸ਼ਾ ਨਹੀਂ ਕਰਦਾ, ਅਸੀਂ ਆਪਣੇ ਖਰਚੇ ਤੇ ਅਸੀਂ ਡਾਕਟਰਾਂ ਦੀ ਟੀਮ ਅਸੀਂ ਭੇਜੂਗੇ, ਇਹ ਲਾਈਵ ਹੋ ਕੇ ਆਪਣਾ ਡੋਪ ਟੈਸਟ ਕਰਾਵੇ, ਪਤਾ ਲੱਗ ਜੂ ਕਿੰਨਾ ਕੁ ਸੱਚਾ ਏ। ਤੇਰੇ ਵਰਗੇ ਲਾਈਵ ਹੋ ਕੇ ਪਹਿਲਾਂ ਤਾਂ ਮਾਰਦੇ ਬੜਕਾਂ, ਫੇਰ ਤੁਸੀਂ ਕਹਿੰਦੇ ਆ ਵੀ ਬਹਿ ਕੇ ਨਿਬੇੜ ਲੈਂਦੇ, ਨਿਬੜੂਗੀ ਤਾਂ ਕੋਰਟ 'ਚ ਹੁਣ। ਆ ਜਿਹੜਾ ਤੇਰੇ ਨਾਲ ਵਿਕਟਮ ਵੀ ਖੜਾ ਨਾ, ਇਹਦੇ ਤੇ ਤਾਂ ਕਾਨੂੰਨੀ ਕਾਰਵਾਈ ਚੱਲ ਹੀ ਰਹੀ ਹੈ। ਤੂੰ ਹੁਣ ਤਕੜਾ ਹੋ ਕੇ ਆਈ। ਫੇਰ ਤੁਸੀਂ ਲੋਕਾਂ ਦੀ ਸਿੰਪਥੀ ਲੈਣ ਨੂੰ ਕਹਿਣ ਲੱਗ ਜਾਂਦੇ, ਮੈਨੂੰ ਮਰਾ ਦਿਓ, ਮੈਨੂੰ ਮਰਾ ਦਿਓ। ਉਹ ਤੈਨੂੰ ਮਰੇ ਹੋਏ ਸੱਪ ਨੂੰ ਕਿਸੇ ਨੇ ਗਲ ਪਾਉਣਾ? ਸਾਡੇ ਖਿਲਾਫ ਤੂੰ ਜਿੰਨੀਆਂ ਵੀਡੀਓ ਬਣਾ ਸਕਦਾ ਬਣਾ ਲੈ, ਜੋ ਕਰ ਸਕਦਾ ਕਰ ਲੈ, ਸਾਰਾ ਜ਼ੋਰ ਲਾ ਲੈ ਆਪਦਾ, ਪਰ ਕੋਰਟ ਆਉਣਾ ਨਾ ਭੁੱਲੀ। ਤੈਨੂੰ ਬੋਲਣ ਦਾ ਸਲੀਕਾ ਸਿਖਾਉਣਾ ਹੈ ਵੀ ਕਿਸੇ ਕਾਰੋਬਾਰੀ ਨੂੰ, ਕਿਸੇ ਸਟਾਫ ਵਾਲੀ ਧੀ ਭੈਣ ਨੂੰ, ਕਿਸੇ ਕੰਮ ਕਰਨ ਵਾਲੇ ਨੂੰ, ਕਿਸੇ ਇੱਜ਼ਤਦਾਰ ਨੂੰ ਗਾਲ ਕਿਵੇਂ ਕੱਢੀ ਦਾ, ਬੋਲੀ ਦਾ ਕਿਵੇਂ ਹੈ, ਤੈਨੂੰ ਬੋਲਣ ਦਾ ਸਲੀਕਾ ਸਿਖਾਉਣਾ। ਤੂੰ ਕਹਿੰਦਾ ਪੰਜਾਬ ਦਾ 300 ਕਾਲਜ ਖਾਲੀ ਹੋ ਗਿਆ, ਪਰ ਤੇਰੇ ਟਾਈਮ ਵਿੱਚ ਜਦ ਕਾਲਜ ਚੱਲਦੇ ਸੀ ਤੂੰ ਕਿਹੜੇ ਕਾਲਜ ਪੜ੍ਹਿਆ? ਹੁਣ ਲੋਕ ਤੇਰੀ ਸਲਾਹ ਲੈ ਕੇ ਆਪਣੇ ਬੱਚਿਆਂ ਦਾ ਭਵਿੱਖ ਪਲਾਨ ਕਰਨ, ਤੇਰੇ ਵਰਗਿਆਂ ਕਰਕੇ ਕਾਲਜ ਖਾਲੀ ਹੋਏ ਆ। ਹਰ ਕਿਸੇ ਦਾ ਇੱਕ ਇੱਕ ਜਵਾਕ ਹੈ, ਅਨਸਿਕਿਉਰ ਫੀਲ ਕਰਾਉਂਦੇ ਹੋ ਤੁਸੀਂ, ਤਾਂ ਉਹ ਪੰਜਾਬ ਛੱਡ ਕੇ ਬਾਹਰ ਜਾ ਰਹੇ ਆ। ਤੂੰ ਲੋਕਾਂ ਨੂੰ ਕਹਿੰਦਾ ਬਾਹਰ ਨਾ ਜਾਓ, ਤੈਨੂੰ ਦੱਸਾਂ NRI ਭਰਾਵਾਂ ਦੀ ਪੰਜਾਬ ਨੂੰ ਕੀ ਦੇਣ ਹੈ। ਇੱਥੋਂ ਦੇ ਵੱਡੇ ਵੱਡੇ ਮੋਰਚੇ, ਵੱਡੇ ਵੱਡੇ ਸੰਘਰਸ਼ ਉਹਨਾਂ NRI ਭਰਾਵਾਂ ਦੀ ਫਾਈਨੈਂਸ਼ੀਅਲ ਮਦਦ ਕਰਕੇ ਜਿੱਤ ਹੋਏ ਆ। ਪੰਜਾਬ ਦਾ 70% ਕਰਜ਼ਾ ਉਹਨਾਂ ਨੇ ਲਾਤਾ। ਇਹ ਪੰਜਾਬ ਦੇ ਖੂਨ ਵਿੱਚ ਹੈ। ਇੱਥੋਂ ਕੋਈ ਬੱਚਾ ਜੇ 15-20 ਲੱਖ ਲਾ ਕੇ ਬਾਹਰ ਜਾਂਦਾ ਨਾ, ਉਹਦਾ ਸਭ ਤੋਂ ਪਹਿਲਾਂ ਸੁਪਨਾ ਹੁੰਦਾ ਵੀ ਮੈਂ ਆਪਣੇ ਪਿਓ ਨੂੰ ਪਿੰਡ ਦੇ ਵਿੱਚ ਵੱਡੀ ਕੋਠੀ ਵੀ ਬਣਾ ਕੇ ਦੇਵਾਂ, ਕਾਰ ਵੀ ਲੈ ਦਾਂ, ਪਿਓ ਦੀ ਟੌਰ ਬਣਾ ਦਾਂ। ਜੇ ਉਹ 15-20 ਲੱਖ ਲਾ ਕੇ ਜਾਂਦਾ ਨਾ ਤਾਂ 50 ਲੱਖ ਪਿੰਡ ਮੋੜਦਾ ਵੀ ਹੈ। ਪੰਜਾਬ ਦੀ ਜਿਹੜੀ ਇਕਨੋਮੀ ਹੈ ਉਹ NRI ਭਰਾਵਾਂ ਦੇ ਸਿਰ ਤੇ ਚੱਲਦੀ ਹੈ। ਕਰੋੜਾਂ ਰੁਪਈਆ ਉਹ ਹਰ ਸਾਲ ਆ ਕੇ ਇੱਥੇ ਖਰਚਦੇ ਆ, ਚਾਹੇ ਉਹ ਵਿਆਹ ਦੇ ਰੂਪ ਵਿੱਚ ਹੋਵੇ, ਚਾਹੇ ਉਹ ਇੱਥੇ ਆ ਕੇ ਕੋਈ ਪ੍ਰਾਪਰਟੀ ਖਰੀਦਣ। ਪ੍ਰਾਪਰਟੀ ਤਾਂ ਪਰ ਵੈਸੇ ਤੁਸੀਂ ਹੁਣ ਇਹ ਕੁਝ ਸਾਲਾਂ ਤੋਂ ਤਾਂ ਤੁਸੀਂ ਜਿਹੜੇ ਡਿਜੀਟਲ ਬਲੈਕਮੇਲਰ ਹੈ, ਇਹਨਾਂ ਨੇ ਲੋਕਾਂ ਨੂੰ ਡਰਾਤਾ। ਇਹੋ ਜਿਹੇ 2-4 ਬਲੈਕਮੇਲਰਾਂ ਕਰਕੇ ਪੰਜਾਬ ਦੀ ਛਵੀ ਅੱਜ ਐਂ ਬਣੀ ਹੋਈ ਹੈ, ਬਾਹਰ ਦੇ ਲੋਕਾਂ ਨੂੰ ਐਵੇਂ ਲੱਗਦਾ ਵੀ ਪੰਜਾਬ ਦੇ ਲੋਕ ਫਰੈਂਡਲੀ ਨਹੀਂ ਰਹੇ, ਇੱਥੇ ਕਾਰੋਬਾਰ ਕਰਨ ਤੋਂ ਡਰਨ ਲੱਗ ਗਏ। ਮੈਂ ਕਹਿੰਦਾ ਇਹਨਾਂ ਦੇ ਇਹ ਕੁਛ ਕੁ ਲੋਕਾਂ ਦੀ ਤੁਸੀਂ ਪੇਜ ਪੂਜ ਇਹਨਾਂ ਦੇ ਬੰਦ ਕਰਾ ਦਿਓ, ਪੰਜਾਬ ਦੇ ਸਾਰੇ ਮਸਲੇ ਤਾਂ ਵੈਸੇ ਹੀ ਹੱਲ ਹੋ ਜਾਣੇ। ਤੁਸੀਂ ਕੋਈ ਕਲੇਸ਼ ਦੇਖ ਲਓ, ਕੋਈ ਰੌਲਾ ਦੇਖ ਲਓ, ਕੋਈ ਵੀ ਮੁੱਦਾ ਦੇਖ ਲਓ, ਕਿਸੇ ਦੇ ਪਿੱਛੇ ਵੀ ਜਦੋਂ ਤੁਸੀਂ ਬਰੀਕੀ 'ਚ ਜਾ ਕੇ ਦੇਖੋਗੇ ਇਹਨਾਂ ਦੀ ਅੱਗ ਲਾਈ ਹੁੰਦੀ ਹੈ, ਸ਼ੁਰੂਆਤ ਇਹਨਾਂ ਨੇ ਕੀਤੀ ਹੁੰਦੀ ਉਸ ਚੀਜ਼ ਦੀ।
ਮੈਸੇਜ ਕਿਆ ਜਾਂਦਾ ਦੁਨੀਆ ਦੇ ਵਿੱਚ? ਕੋਈ ਇੱਥੇ ਆਉਣਾ ਨਹੀਂ ਚਾਹੁੰਦਾ, ਇਨਵੈਸਟ ਨਹੀਂ ਕਰਨਾ ਚਾਹੁੰਦਾ, ਸਿਰਫ ਇਹ ਕੁਝ ਲੋਕਾਂ ਕਰਕੇ। ਹਾਲਾਂਕਿ ਜਿਹੜੀ ਗਰਾਊਂਡ ਰਿਐਲਿਟੀ ਹੈ ਉਹ ਇਹੀ ਹੈ, ਲੋਕ ਉਹੀ ਹੈ, ਸ਼ਾਂਤੀ ਪਸੰਦ ਲੋਕ ਹੈ। ਅਸੀਂ ਕਾਰੋਬਾਰੀ ਹਾਂ, ਅਸੀਂ ਸ਼ਾਂਤੀ ਪਸੰਦ ਲੋਕ ਹੈ, ਅਸੀਂ ਕਦੇ ਕਲੇਸ਼ ਨਹੀਂ ਭਾਲਦੇ। ਕਾਰੋਬਾਰੀ ਕੋਈ ਵੱਡੇ ਤੋਂ ਵੱਡਾ ਹੋਵੇ, ਛੋਟੇ ਤੋਂ ਮੈਂ ਕਹਿੰਦਾ ਕੋਈ ਬਰਗਰ ਦੀ ਰੇਹੜੀ ਲਾਉਣ ਵਾਲਾ ਵੀ ਹੋਵੇ, ਉਹ ਵੀ ਕਦੇ ਨਹੀਂ ਚਾਹੂਗਾ ਵੀ ਇੱਥੇ ਕਲੇਸ਼ ਹੋਵੇ। ਆਮ ਪਬਲਿਕ ਕਲੇਸ਼ 'ਚ ਨਹੀਂ ਪੈਣਾ ਚਾਹੁੰਦੀ, ਪਰ ਇਹਨਾਂ ਨੇ ਰਿਪਰੈਜ਼ੈਂਟ ਕਿਵੇਂ ਕਰਦੇ ਆ, ਇਹਨਾਂ ਨੇ ਬਣਾਇਆ ਕੀ ਹੋਇਆ ਇਹ ਮਾਹੌਲ ਸਾਰਾ ਦਿਨ, ਕਿਉਂਕਿ ਵਿਹਲੇ ਲਾਈਵ ਹੋ ਗਏ, ਕੁਛ ਹੋ ਗਿਆ। ਇਹਨਾਂ ਨੇ ਲੋਕਾਂ ਨੂੰ ਇਹ ਦਿਖਾ, ਲੋਕਾਂ ਨੂੰ ਬਾਹਰੋਂ ਤਾਂ ਐਂ ਲੱਗਦਾ ਵੀ ਪੰਜਾਬ 'ਚ ਪਤਾ ਨਹੀਂ ਕਿੰਨੀ ਕੁ ਅੱਗ ਲੱਗੀ ਹੋਈ ਹੈ, ਕੀ ਚੱਲ ਰਿਹਾ। ਜਿੱਡਾ ਵੱਡਾ ਇਹ ਨੁਕਸਾਨ ਕਰਦੇ ਆ, ਕਿਆ ਕਦੇ ਭਾਨੇ ਤੂੰ ਜਵਾਬ ਦਊਂਗਾ ਇਸ ਗੱਲ ਦਾ? ਤੈਨੂੰ ਪਤਾ ਤੁਹਾਡੇ ਵਰਗਿਆਂ ਦੀਆਂ ਇਹ ਕਰਤੂਤਾਂ ਕਰਕੇ ਕਿੰਨਾ ਨੁਕਸਾਨ ਹੋ ਰਿਹਾ ਪੰਜਾਬ ਦਾ। ਰੁਜ਼ਗਾਰ ਤਾਂ ਇੱਥੇ ਪਹਿਲਾਂ ਹੀ ਹੈ ਨਹੀਂ, ਨਵਾਂ ਬੰਦਾ ਕੋਈ ਆਉਣਾ ਨਹੀਂ ਚਾਹੁੰਦਾ ਤੁਹਾਡੇ ਚੱਕਰ 'ਚ, ਪੁਰਾਣੇ ਨੂੰ ਤੁਸੀਂ ਰਹਿਣ ਨਹੀਂ ਦੇਣਾ ਇੱਥੇ। ਉਹਨਾਂ ਦਾ ਕੁਝ ਨਹੀਂ ਵਿਗੜਨਾ, ਉਹਨਾਂ ਨੇ ਇੱਥੋਂ ਆਪਣੀ ਇੰਡਸਟਰੀ ਪੱਟ ਕੇ ਕਿਸੇ ਹੋਰ ਸਟੇਟ 'ਚ ਲਾ ਲੈਣੀ। ਨੁਕਸਾਨ ਤਾਂ ਪੰਜਾਬ ਦੇ ਲੋਕਾਂ ਦਾ ਹੋ ਰਿਹਾ ਨਾ, ਜਿਨ੍ਹਾਂ ਨੂੰ ਰੁਜ਼ਗਾਰ ਮਿਲਿਆ ਹੋਇਆ। ਹੁਣ ਮੈਂ ਤੁਹਾਨੂੰ ਆਪ ਦੀ ਉਦਾਹਰਨ ਦੇ ਦਿੰਦਾ ਏ। ਅਸੀਂ ਸ਼ਾਂਤੀ ਪਸੰਦ ਲੋਕ ਐ, ਆ ਸੋਸ਼ਲ ਮੀਡੀਆ ਮੂਡੀਆ ਵੀਡੀਓ ਤੋਂ ਇਹਨਾਂ ਤੋਂ ਤਾਂ ਅਸੀਂ ਬਹੁਤ ਦੂਰ ਰਹਿੰਦੇ, ਕਦੇ ਨਹੀਂ ਮੂਹਰੇ ਆਏ। ਪਰ ਆ ਸਾਡੇ ਨਾਲ 2 ਦਿਨ ਦਾ ਕੀ ਹੋ ਰਿਹਾ, ਮੈਂ ਇੱਕ ਜੁਆਇੰਟ ਫੈਮਿਲੀ ਤੋਂ ਬਿਲੋਂਗ ਕਰਦਾ, ਸਾਡਾ ਪਰਿਵਾਰ ਵੱਡਾ ਪਰਿਵਾਰ ਹੈ। ਸਾਡੇ ਚਾਚੇ ਤਾਏ, ਸਾਡੇ ਪਿੰਡਾਂ ਦੇ ਬਜ਼ੁਰਗ, ਸਾਡੇ ਇਲਾਕੇ ਦੇ ਬਜ਼ੁਰਗ ਲੋਕ, ਹੋਰ ਭਰਾ ਸਾਡੇ ਘਰੇ ਬੈਠੇ 2 ਦਿਨ ਤੋਂ, ਸਾਡੇ ਦਫ਼ਤਰਾਂ 'ਚ ਬੈਠੇ। ਉਹ ਜਜ਼ਬਾਤੀ ਲੋਕ ਹੈ। ਅਸੀਂ ਬਥੇਰਾ ਸਮਝਾ ਰਹੇ ਹਾਂ ਵੀ ਅਸੀਂ ਲੜਨਾ ਨਹੀਂ, ਅਸੀਂ ਕਾਨੂੰਨਨ ਲੜਾਈ ਲੜ ਰਹੇ ਹਾਂ। ਤੁਹਾਨੂੰ ਪਤਾ ਹੈ ਪਿੰਡਾਂ ਵਾਲੇ ਜਜ਼ਬਾਤੀ ਹੁੰਦੇ ਆ, ਉਹ ਕਹਿੰਦੇ ਇਹਨੂੰ ਭਾਨੇ ਨੂੰ ਆਉਣ ਦਿਓ, ਅਸੀਂ ਇਹਨੂੰ ਇਹਦੇ ਹਿਸਾਬ ਨਾਲ ਹੀ ਟੱਕਰਨਾ ਹੈ। ਦੋਸਤੋ, ਲੋਕੋ, ਮੈਂ ਸਰਕਾਰ ਨੂੰ ਵੀ ਪੁੱਛਣਾ ਚਾਹੁੰਦਾ ਵੀ ਪ੍ਰਸ਼ਾਸਨ ਉਦੋਂ ਹੀ ਕਾਹਤੋਂ ਜਾਗਦਾ ਹੈ ਜਦੋਂ ਕੋਈ ਅਣਸੁਖਾਵੀ ਘਟਨਾ ਵਾਪਰਦੀ ਹੈ? ਇਹੋ ਜਿਹੇ ਭਾਨੇ ਵਰਗੇ ਸਵੇਰੇ ਉੱਠ ਕੇ ਜੀਭ ਹਿਲਾ ਦਿੰਦੇ ਆ, ਨੁਕਸਾਨ ਕਿਸੇ ਹੋਰ ਮਾਵਾਂ ਦੇ ਪੁੱਤਾਂ ਦਾ ਹੁੰਦਾ। ਇਹ ਤਾਂ ਪ੍ਰਸ਼ਾਸਨ ਨੂੰ ਵੀ ਕੁਝ ਨਹੀਂ ਸਮਝਦਾ। ਤੁਸੀਂ ਦੇਖ ਹੀ ਲਿਆ ਕਿਵੇਂ ਪੁਲਿਸ ਅਫਸਰਾਂ ਨੂੰ ਫੋਨ ਲਾ ਕੇ ਬੋਲਦਾ ਇਹ, ਡੀਐਸਪੀ ਨਾਲ ਗੱਲ ਕਰਾ, ਐਸਐਸਪੀ ਨਾਲ ਗੱਲ ਕਰਾ। ਆਹ ਤਰੀਕਾ ਹੁੰਦਾ? ਉਹ ਐਡੇ ਐਡੇ ਅਫਸਰ, ਐਡੇ ਐਡੇ ਦਿਮਾਗਾਂ ਵਾਲੇ ਅਫਸਰ, ਕਿੰਨੀਆਂ ਪੜ੍ਹਾਈਆਂ ਪੜ੍ਹ ਕੇ ਉਹ ਉਸ ਕੁਰਸੀ ਤੇ ਬੈਠੇ ਆ। ਤੁਹਾਨੂੰ ਆਉਣ ਵਾਲਾ ਸਮਾਂ ਦੱਸ ਦਿੰਦਾ, ਜੇ ਪ੍ਰਸ਼ਾਸਨ ਨੇ ਇਹਨਾਂ ਨੂੰ ਨਾ ਨੱਥ ਪਾਈ ਤਾਂ ਇਹ ਲੋਕਾਂ ਦੇ ਘਰਾਂ 'ਚ ਵੜ ਕੇ ਲਾਈਵ ਹੋਇਆ ਕਰਨਗੇ। ਇਹੋ ਜਿਹੇ ਕੁਝ ਬਲੈਕਮੇਲਰਾਂ ਨੇ ਪੰਜਾਬ ਦੀ ਛਵੀ ਸੋਸ਼ਲ ਮੀਡੀਆ ਤੇ ਐਵੇਂ ਦਿਖਾਈ ਹੈ ਵੀ ਉਰੇ ਤਾਂ ਸਾਰਾ ਦਿਨ ਕਲੇਸ਼ ਹੀ ਚੱਲਦਾ ਹੈ।
ਹੁਣ ਕੋਈ ਵੀ ਬੰਦਾ ਜਿਹਨੇ ਮਿਹਨਤ ਨਾਲ ਪੈਸਾ ਇਕੱਠਾ ਕਰਿਆ ਹੋਇਆ, ਉਹ ਕਿਉਂ ਆ ਕੇ ਇੱਥੇ ਇਨਵੈਸਟ ਕਰੂਗਾ? ਕੋਈ ਵੀ ਬੰਦਾ ਕਿਸੇ ਕਲੇਸ਼ 'ਚ ਜਾ ਕੇ ਕਿਉਂ ਇਨਵੈਸਟ ਕਰੂਗਾ? ਹਾਲਾਂਕਿ ਪੰਜਾਬ ਦੀ ਛਵੀ ਸੋਸ਼ਲ ਮੀਡੀਆ ਉੱਤੇ ਸਹੀ ਦਿਖਾਈ ਜਾਵੇ ਤਾਂ ਸਾਨੂੰ ਕਿਸੇ ਹੋਰ ਮੁਲਕਾਂ 'ਚ ਕੰਪਨੀਆਂ ਬੁਲਾਉਣ ਦੀ ਲੋੜ ਨਹੀਂ ਵੀ ਤੁਸੀਂ ਸਾਡੇ ਇੱਥੇ ਇਨਵੈਸਟ ਕਰ ਦਿਓ। ਸਾਡੇ ਪੰਜਾਬ ਦੇ ਹੀ NRI ਭਰਾ, ਸਾਡੇ ਇੱਥੋਂ ਬੱਚੇ ਗਏ ਹੋਏ, ਉਹੀ ਇੱਥੇ ਇੰਨਾ ਇਨਵੈਸਟ ਕਰ ਦੇਣਗੇ ਵੀ ਇੱਕ ਇੱਕ ਬੰਦਾ ਆਪਦੇ ਪਿੰਡ ਵਿੱਚ 15-15 ਲੋਕਾਂ ਨੂੰ ਰੁਜ਼ਗਾਰ ਦਾ ਸਾਧਨ ਪੈਦਾ ਕਰ ਦੂਗਾ। ਚਾਹੇ ਕੋਈ ਛੋਟੀ ਦੁਕਾਨ ਕਰਕੇ ਦੇਵੇ, ਚਾਹੇ ਕੋਈ ਕਾਰਖਾਨਾ ਲਾ ਕੇ ਦੇਵੇ, ਚਾਹੇ ਕੋਈ ਵੱਡਾ ਕਾਰੋਬਾਰ ਕਰੇ, ਇੱਕ ਇੱਕ ਬੰਦੇ ਨੂੰ ਇੱਥੇ ਰੁਜ਼ਗਾਰ ਮਿਲ ਜੂਗਾ। ਪੰਜਾਬ ਦੀ ਇਕਨੋਮੀ ਕਿੱਥੇ ਚਲੇ ਜਾਊਗੀ? ਸਾਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ। ਸਿਰਫ ਕੁਝ ਲੋਕਾਂ ਨੇ ਪੰਜਾਬ ਨੂੰ ਗੰਧਲਾ ਦਿਖਾਤਾ, ਕਲੇਸ਼ੀ ਦਿਖਾਤਾ, ਇੱਥੋਂ ਦੇ ਲੋਕਾਂ ਨੂੰ ਕਲੇਸ਼ੀ ਰਿਪਰੈਜ਼ੈਂਟ ਕਰਤਾ। ਮੈਂ ਕਹਿੰਦਾ ਇਹਨਾਂ ਦੇ ਫੋਨ ਖੋਲੋ ਆ ਪੰਜ ਸੱਤ ਜਣਿਆਂ ਦੇ, ਸਾਰੇ ਮਸਲੇ ਆਪੇ ਹੱਲ ਹੋ ਜਾਣੇ। ਲੋਕ ਇਨਵੈਸਟ ਕਰਨਾ ਚਾਹੁੰਦੇ ਆ ਇੱਥੇ। ਸਾਡੇ ਆਪਣੇ ਹੀ ਬੱਚੇ ਬਾਹਰੋਂ ਇੱਥੇ ਆਪਦੇ ਪਿੰਡਾਂ 'ਚ ਇਨਵੈਸਟ ਕਰਨਾ ਚਾਹੁੰਦੇ ਆ, ਪਰ ਉਹ ਡਰਦੇ ਆ, ਕਹਿੰਦੇ ਕਲੇਸ਼ ਹੈ, ਅਸੀਂ ਕੋਈ ਕੰਮਕਾਰ ਕਰ ਲਿਆ ਕਰੋੜਾਂ ਰੁਪਈਆ ਲਾ ਕੇ, ਕੱਲ ਨੂੰ ਭਾਨੇ ਵਰਗਾ ਆ ਗਿਆ ਬਲੈਕਮੇਲ ਕਰਨ, ਸਾਡੀ ਸੁਣਵਾਈ ਤਾਂ ਹੋਣੀ ਨਹੀਂ, ਕੀ ਕਰੂੰਗੇ? ਭਾਨੇ ਨਾਲ ਸੈਟਿੰਗ ਵੀ ਕਰ ਲੂੰਗੇ, ਫਿਰ ਇਹੋ ਜਿਹੇ ਦੋ ਚਾਰ ਜਣੇ ਹੋਰ ਆ ਜਾਊਂਗੇ, ਕਿੰਨੇ ਕੁ ਨੂੰ ਪੈਸੇ ਦਈਏ? ਹੁਣ ਤੁਹਾਨੂੰ ਦੱਸਦਾ ਭਾਨੇ ਦੀ ਅਗਲੀ ਪਲੈਨਿੰਗ ਕਿਆ ਹੈ, ਜੋ ਸਾਨੂੰ ਪਤਾ ਲੱਗੀ। ਇਹ ਪੰਜਾਬ ਦੇ ਸਾਰੇ ਨਾਮੀ ਚੰਗੇ ਏਜੰਟਾਂ ਨੂੰ ਬਦਨਾਮ ਕਰਕੇ, ਚੰਗੀਆਂ ਇਮੀਗ੍ਰੇਸ਼ਨ ਕੰਪਨੀਆਂ ਨੂੰ ਬਦਨਾਮ ਕਰਕੇ, ਇਹਦਾ ਪਲਾਨ ਹੈ, ਇਹ ਬਠਿੰਡੇ ਵਿੱਚ ਇੱਕ ਦਫ਼ਤਰ ਦੇਖੀ ਫਿਰਦਾ, ਇਹਦਾ ਪਲਾਨ ਹੈ ਆਪਦਾ ਇਮੀਗ੍ਰੇਸ਼ਨ ਦਫ਼ਤਰ ਖੋਲਣ ਦਾ। ਇਹਨੇ 2 ਕੁ ਮਹੀਨਿਆਂ ਤੱਕ ਵੀਡੀਓ ਪਾਉਣੀ ਸੀਗੀ, ਇਹ ਕਹਿਣਾ ਤਾਂ ਵੀ ਲੋਕੋ, ਮੈਂ ਤਾਂ ਤੁਹਾਨੂੰ ਬਹੁਤ ਰੋਕਿਆ ਬਾਹਰ ਜਾਣ ਲਈ, ਪਰ ਤੁਸੀਂ ਨਹੀਂ ਮੰਨਦੇ। ਹੁਣ ਮੈਂ ਸੋਚਿਆ ਵੀ ਇਹ ਤੁਸੀਂ ਬਾਹਰ ਜਾਣੋਂ ਹਟਣਾ ਤਾਂ ਹੈ ਨਹੀਂ, ਮੈਂ ਹੀ ਤੁਹਾਡੀ ਸੇਵਾ ਕਰ ਦਿੰਦਾ, ਘੱਟੋ ਘੱਟ ਤੁਹਾਡੇ ਨਾਲ ਠੱਗੀ ਤਾਂ ਨਹੀਂ ਹੋਊਗੀ। ਇਹਦੀ ਇਹ ਪਲੈਨਿੰਗ ਹੈ। ਨਾਲ ਨਾਲ ਇਹਦਾ ਪਲਾਨ B ਇਹ ਹੈ ਵੀ ਜੇ ਇੱਥੇ ਕੰਮ ਨਾ ਚੱਲਿਆ, ਮੈਂ ਇੱਥੇ ਕਲੇਸ਼ ਹੀ ਇੰਨੇ ਵਧਾ ਲਾਂ, ਬਾਹਰ ਕਿਸੇ ਵਿਜ਼ਟਰ ਵੀਜ਼ੇ ਤੇ ਜਾ ਕੇ, ਕਿਸੇ ਮੁਲਕ ਦੇ ਵਿੱਚ ਜਾ ਕੇ ਉੱਥੇ ਅਸਾਈਲਮ ਪਾ ਲਾਂ ਵੀ ਮੈਨੂੰ ਤਾਂ ਪੰਜਾਬ 'ਚ ਖਤਰਾ ਹੈ। ਇਹ ਇਹਦੇ ਅਗਲੇ ਟਾਰਗੇਟ ਹੈ। ਅਖੀਰ ਵਿੱਚ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਐਵੇਂ ਦੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਬਾਕੀ ਅਸੀਂ ਆਪਣੀ ਲੜਾਈ ਕੋਰਟ ਵਿੱਚ ਲੜ ਰਹੇ ਹਾਂ, ਸਾਨੂੰ ਮਾਣਯੋਗ ਅਦਾਲਤ ਤੇ ਯਕੀਨ ਹੈ, ਸਾਨੂੰ ਜ਼ਰੂਰ ਇਨਸਾਫ ਮਿਲੂਗਾ। ਅਸੀਂ ਆਪਣੀ ਲੜਾਈ ਅੰਤ ਤੱਕ ਲੜਦੇ ਰਵਾਂਗੇ। ਜੋ ਜੋ ਵੀ ਕੋਰਟ ਵੱਲੋਂ ਇਸ ਕੇਸ ਦੇ ਸੰਬੰਧ ਵਿੱਚ ਅਪਡੇਟ ਆਊਗੀ, ਸਾਡੀ ਟੀਮ ਤੁਹਾਡੇ ਨਾਲ ਸਾਂਝੀ ਕਰਦੀ ਰਹੂਗੀ। ਧੰਨਵਾਦ।